ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਹਾਏ ਹਾਏ! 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 ਉਗਰਵਾਦੀ ਮੁਰਦਾਬਾਦ! ਉਗਰਵਾਦੀ ਮੁਰਦਾਬਾਦ! ਉਗਰਵਾਦੀ ਮੁਰਦਾਬਾਦ!
ਆਤੰਕਵਾਦੀ ਮੁਰਦਾਬਾਦ! ਆਤੰਕਵਾਦੀ ਮੁਰਦਾਬਾਦ! ਆਤੰਕਵਾਦੀ ਬੇਗੁਨਾਹਾਂ ਨੂੰ ਮਾਰਨ ਵਾਲੇ ਮੁਰਦਾਬਾਦ!
ਮੁਰਦਾਬਾਦ!
ਬੇਗੁਨਾਹਾਂ ਨੂੰ ਮਾਰਨ ਵਾਲੇ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਆਤੰਕਵਾਦੀ ਆਤੰਕਵਾਦੀ ਪਾਕਿਸਤਾਨ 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 ਬੇਗੁਨਾਹ ਨੂੰ ਮਾਰਨ ਵਾਲੇ ਬੇਗੁਨਾਹ ਨੂੰ ਮਾਰਨ ਵਾਲੇ ਪਾਕਿਸਤਾਨ ਪਾਕਿਸਤਾਨ ਬੇਗੁਨਾਹਾਂ ਨੂੰ ਮਾਰਨ ਵਾਲੇ ਬੇਗੁਨਾਹਾਂ ਨੂੰ ਮਾਰਨ ਵਾਲੇ ਪਾਕਿਸਤਾਨ
ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! ਉਗਰਵਾਦੀ ਮੁਰਦਾਬਾਦ! ਉਗਰਵਾਦੀ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਉਗਰਵਾਦੀ ਮੁਰਦਾਬਾਦ! ਉਗਰਵਾਦੀ ਮੁਰਦਾਬਾਦ! ਉਗਰਵਾਦੀ ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ!
ਸ਼੍ਰੀਨਗਰ ਦੇ ਪਹਿਲਗਾਮ ਦੇ ਵਿੱਚ ਪਰਯਟਕਾਂ ਉੱਤੇ ਆਤੰਕਵਾਦੀਆਂ ਵੱਲੋਂ ਗੋਲੀਆਂ ਚਲਾ ਕੇ ਕਾਤਿਲਾਨਾ ਹਮਲਾ ਕਰਨ ਦੇ ਵਿਰੋਧ ਦੇ ਵਿੱਚ ਭਾਜਪਾ ਇਲਾਕਾ ਪ੍ਰਭਾਰੀ ਜਗਦੀਸ਼ ਜੱਗਾ ਨੇ ਫੂਕਿਆ ਆਤੰਕਵਾਦ ਅਤੇ ਪਾਕਿਸਤਾਨ ਦਾ ਪੁਤਲਾ। ਵਿਸ਼ਵ ਹਿੰਦੂ ਪਰਿਸ਼ਦ ਅਤੇ ਬਜਰੰਗ ਦਲ ਵੱਲੋਂ ਦੇਰ ਸ਼ਾਮ ਟਾਹਲੀਵਾਲਾ ਚੌਕ ਤੇ ਫੂਕੇ ਗਏ ਪਾਕਿਸਤਾਨ ਅਤੇ ਆਤੰਕਵਾਦ ਦੇ ਪੁਤਲੇ ਦੇ ਮੌਕੇ ਦੇ ਉੱਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਅਤੇ ਹੋਰ ਭਾਜਪਾ ਆਗੂਆਂ ਨੇ ਕੀਤੀ ਸ਼ਿਰਕਤ।
ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! भारत माता की।
ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਜੈਕਾਰਾ ਵੀਰ ਬਜਰੰਗੇ! ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! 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 ਯਹੂਦੀ ਮੁਲਕ ਮੁਰਦਾਬਾਦ! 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 ਯਹੂਦੀ ਮੁਲਕ ਮੁਰਦਾਬਾਦ! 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 ਯਹੂਦੀ ਮੁਲਕ ਮੁਰਦਾਬਾਦ! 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 ਆਤੰਕਵਾਦ ਨਹੀਂ ਸਹੇਗਾ ਹਿੰਦੁਸਤਾਨ, ਸਹੇਗਾ
ਨਹੀਂ ਸਹੇਗਾ, ਨਹੀਂ ਸਹੇਗਾ।
भारत माता की! भारत
ਇਸ ਮੌਕੇ ਤੇ ਭਾਜਪਾ ਇਲਾਕਾ ਪ੍ਰਭਾਰੀ ਜਗਦੀਸ਼ ਜੱਗਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ।
ਅੱਜ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਦੇਸ਼ ਵਿੱਚ ਆਤੰਕਵਾਦੀ ਤੇ ਪਾਕਿਸਤਾਨ ਸਰਕਾਰ ਦਾ ਪੁਤਲਾ ਫੂਕਿਆ ਹੈ। ਤੇ ਅਸੀਂ ਜਿਹੜੀ ਕੱਲ ਸ਼੍ਰੀਨਗਰ ਪਹਿਲਗਾਮ ਵਿੱਚ ਇਹ ਜਿਹੜੀ ਇਹ ਦੁਰਘਟਨਾ ਹੋਈ ਹੈ, ਇਹ ਦੁਰਘਟਨਾ ਕੀ, ਜਿਹੜਾ ਇਹ ਆਤੰਕਵਾਦੀਆਂ ਵੱਲੋਂ ਹਮਲਾ ਹੋਇਆ, ਜਿਹੜੇ 26 ਬੰਦੇ ਸ਼ਹੀਦ ਹੋਏ ਨੇ, ਅਸੀਂ ਜਿਹੜੇ ਇਹਦੀ ਪੂਰੀ ਪੂਰਨ ਜ਼ੋਰ ਤੇ ਨਿੰਦਾ ਕਰਦੇ ਹਾਂ ਤੇ ਮੈਂ ਨਾਲ ਹੀ ਦੁੱਖ ਦਾ ਪ੍ਰਗਟਾਵਾ ਵੀ ਕਰਦਾ ਤੇ ਮੈਂ ਆਪਣਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ ਤੇ ਪਿੱਛੇ ਪਰਿਵਾਰ ਵਾਲਿਆਂ ਨੂੰ ਦੁੱਖ ਸਹਿਣ ਦੀ ਸ਼ਕਤੀ ਦੇਣ ਤੇ ਇਹਦੀ ਅਸੀਂ ਪੂਰੀ ਪੁਰਜ਼ੋਰ ਤੇ ਪੂਰੀ ਨਿੰਦਾ ਕਰਦੇ ਹਾਂ।
ਦੇਸ਼ ਦੇ ਲੋਕਾਂ ਵਿੱਚ ਗੁੱਸਾ ਵੀ ਹੈ ਤੇ ਇਸ ਗੱਲ ਦੀ ਡਿਮਾਂਡ ਵੀ ਹੈ ਕਿ ਪਾਕਿਸਤਾਨ ਦੇ ਖਿਲਾਫ ਇਸ ਲੈ ਕੇ ਕਾਰਵਾਈ ਵੀ ਹੋਣੀ ਚਾਹੀਦੀ ਹੈ। ਤੁਹਾਡਾ ਕੀ ਕਹਿਣਾ?
ਦੇਖੋ, ਬਿਲਕੁਲ ਸਹੀ ਗੱਲ ਹੈ ਵੀ ਦੇਸ਼ ਦੇ ਲੋਕਾਂ ਨੂੰ ਗੁੱਸਾ ਹੋਣਾ ਬਿਲਕੁਲ ਜਾਇਜ਼ ਹੈ। ਤੇ ਕੱਲ ਮੈਂ ਆਪਣਾ ਮਾਨਯੋਗ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਜਦੋਂ ਪਤਾ ਲੱਗਿਆ ਤੇ ਉਹ ਨਾਲ ਦੀ ਨਾਲ ਉੱਥੇ ਸ਼੍ਰੀਨਗਰ ਪਹਿਲਗਾਮ ਵਿੱਚ ਪਹੁੰਚੇ ਵੀ ਨੇ ਤੇ ਮੈਨੂੰ ਪੂਰੀ ਆਸ ਹੈ ਵੀ ਇਹਦਾ ਅਸੀਂ ਭਾਰਤ ਸਰਕਾਰ ਪੂਰਾ ਇਹਦਾ ਮੂੰਹ ਤੋੜ ਜਵਾਬ ਦੇਗੀ। ਤੇ ਮਾਨਯੋਗ ਪ੍ਰਧਾਨ ਮੰਤਰੀ ਅਸੀਂ ਨਰਿੰਦਰ ਮੋਦੀ ਜੀ ਦੀ ਪ੍ਰਸ਼ੰਸਾ ਕਰਦੇ ਹਾਂ, ਜਿਹੜਾ ਕਿ ਆਪਣਾ ਦੌਰਾ ਛੋੜ ਕੇ ਆਪਣੇ ਇੱਥੇ ਇੰਡੀਆ 'ਚ ਵਾਪਸ ਆ ਗਏ। ਤੇ ਮੈਂ ਇਹ ਗੱਲ ਕਹਿ ਸਕਦਾ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਤੇ ਉਹਨਾਂ ਦੀ ਪ੍ਰਸ਼ੰਸਾ ਕਰਦਾ ਵੀ ਜਿਹੜੀ ਉਹ ਆਪਣੇ ਦੇਸ਼ ਦੀ ਜਨਤਾ ਵਾਸਤੇ ਪੂਰਾ ਖਿਆਲ ਰੱਖਦੇ ਨੇ, ਮੈਂ ਉਹਨਾਂ ਦੀ ਪ੍ਰਸ਼ੰਸਾ ਵੀ ਕਰਦਾ।
ਦੇਖੋ, ਰੋਸ਼ ਔਰ ਗੁੱਸਾ ਹੋਣਾ ਚਾਹੀਦਾ। ਜੋ ਇਹ ਘਟਨਾ ਘਟੀ ਹੈ, ਇਹ ਬਹੁਤ ਨਿੰਦਣਯੋਗ ਹੈ ਔਰ ਸਾਨੂੰ ਭਰੋਸਾ ਹੈ ਸਾਡੇ ਪ੍ਰਧਾਨ ਮੰਤਰੀ ਜੀ ਤੇ ਔਰ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਤੇ। ਜਿਵੇਂ ਇਹ ਜਿਹੜੀ ਘਟਨਾ ਵਾਪਰੀ, ਉਹ ਨਾਲ ਦੀ ਨਾਲ ਉੱਥੇ ਸ਼੍ਰੀਨਗਰ ਪਹੁੰਚੇ, ਸਿਕਿਉਰਿਟੀ ਏਜੰਸੀਜ਼ ਦੇ ਨਾਲ, ਆਰਮੀ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਔਰ ਸਾਨੂੰ ਪੂਰੀ ਆਸ ਹੈ ਕਿ ਇਹਦਾ ਮੂੰਹ ਤੋੜ ਜਵਾਬ, ਜਿਹੜੀਆਂ ਚਾਹੇ ਵਿਦੇਸ਼ੀ ਤਾਕਤਾਂ ਨੇ, ਚਾਹੇ ਆਈਐਸਆਈ ਹੈ, ਚਾਹੇ ਕੋਈ ਵੀ ਹੋਰ ਜਿਹੜੀਆਂ ਇਹਦੇ ਪਿੱਛੇ ਪਾਕਿਸਤਾਨ ਦਾ ਹੱਥ ਹੈ, ਉਹਨੂੰ ਮੂੰਹ ਤੋੜ ਜਵਾਬ ਦਿੱਤਾ ਜਾਊਗਾ।